ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਗੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਠੀਕ ਠਾਕ? ਅਸੀਂ ਵੀ ਵਧੀਆ ਜੀ, ਠੀਕ ਠਾਕ।
ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਜੀ ਸੱਚੇ ਪਾਤਸ਼ਾਹ ਸਾਰਿਆਂ ਨੂੰ। ਜਿੱਥੇ ਵੀ ਤੁਸੀਂ ਬੈਠੇ ਹੋ ਰਾਜੀ ਖੁਸ਼ੀ ਹੋ, ਅਸੀਂ ਵੀ ਠੀਕ ਠਾਕ ਹੋ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਨਗਰ ਨਿਵਾਸੀਆਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਨਗਰ ਖੇੜੇ ਸੁੱਖ ਸ਼ਾਂਤੀ ਬਖਸ਼ੇ ਜੀ। ਅੱਜ ਜੀ ਕਰਮਜੀਤ ਸਿਉਣ ਲੱਗੀ ਹੈ ਲੀੜੇ ਕੱਪੜੇ, ਤੇ ਆਹ ਵੇਖੋ, ਤੇ ਸਾਡਾ ਨੰਨੂ ਵੀ ਮਗਰ ਡਿੱਗ ਪਿਆ ਆ ਕੇ, ਕਿਉਂ ਬੱਸ ਇਹਨਾਂ ਦੇ ਵੀ ਨਹੀਂ, ਦੋ ਵਜੇ ਛੁੱਟੀ ਹੁੰਦੀ ਆ, ਉਦੋਂ ਸਿਖਰ ਦੁਪਹਿਰਾ ਹੁੰਦਾ ਤੇ ਮਸਾਂ ਹੀ ਆ ਕੇ ਡਿੱਗਦੇ ਆ।
ਸੌਂ ਗਏ।
ਇੱਕ ਆਹ ਆ ਗਿਆ ਜੀ ਸਾਡਾ, ਇਹ ਸਾਡਾ ਚੱਠੂ ਆ ਜੀ, ਬਹੁਤ ਪਿਆਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੁਣ ਸਾਡੀ ਗੁਰਪਿਆਰ ਤੌਲ ਸਾਰ ਡਿੱਗ ਪਈ ਪਏ ਅੰਦਰ ਅੰਦਰ ਤਾਂ ਵਧੀਆ ਪਾ ਤੁਰੀ ਆਉਂਦੀ ਸੀ ਇਹ।
ਇੱਥੇ ਆ ਕੇ ਫੋਨ ਰੱਖ ਕੇ ਸੌਂ ਗਈ।
ਹੈਂ
ਫੋਨ ਦੇਖਦੀ ਸੀ, ਫੋਨ ਦੇਖਦੀ ਦੇਖਦੀ ਸੌਂ ਗਈ।
ਨੰਨੂ ਏ, ਉੱਠੋ ਪੁੱਤ, ਰਾਤ ਨੂੰ ਕੀ ਸੋਏਗਾ?
ਹਾਂ।
ਰਾਤ ਨੂੰ ਕੀ ਸੋਏਗਾ ਏ? ਉੱਠੋ। ਇਹ ਹੁਣ ਸਾਰੇ ਹੀ ਦੂਜਾ ਹਜੇ ਕੋਈ ਇਹ ਤਾਂ ਪੁਰਾਣਾ ਨਹੀਂ,
ਇਹ ਠੀਕ ਜੀ ਕਰਨ ਵਾਲੀ ਸੀ, ਗਲਾ ਬੜਾ ਵੱਡਾ ਸੀ।
ਕਿੰਨੇ ਦਿਨਾਂ 'ਚ ਤਿਆਰ ਹੋ ਜੂ ਇਹ ਅੰਦਾਜ਼ਾ?
ਹਾਂ।
ਪਾਪਾ ਜੀ।
ਸੂਟ।
ਹੂੰ ਲੱਗ ਜਾਣਾ ਹਫ਼ਤਾ ਕੁ ਤਾਂ,
ਨਹੀਂ।
ਸ਼ਨੀਵਾਰ ਤੱਕ ਸਿਉਂਤਾ ਜਾਊ,
ਹਾਂ।
ਸ਼ਨੀਵਾਰ ਤੱਕ।
ਹਾਂ, ਸਿਉਂਤਾ ਜਾਊਗਾ।
ਨਹੀਂ ਨਹੀਂ, ਪਹਿਲੀ ਪੈਰ ਤੇ ਚੜ ਗਈ, ਪਹਿਲੀ ਪੈਰ ਤੇ ਚੜ ਗਈ।
ਹਾਂਜੀ। ਹੈਂ ਕਰਲੀ ਪੈਰ ਤੇ ਚੜ ਗਈ ਤੇ ਤੂੰ ਕੀ ਲੈਣ ਗਿਆ ਉਧਰ?
ਨਹੀਂ।
ਸ਼ੈਂਕ ਨੂੰ ਸਾਫ਼ ਕਰਨਾ, ਸ਼ੈਂਕ ਨੂੰ ਸਾਫ਼ ਕਰਨਾ,
ਹੈਂ ਸਾਈਕਲ ਨੂੰ ਖਰਾਬ ਕਰਨਾ?
ਇਹ ਸ਼ੈਂਕ ਨੂੰ ਸਾਫ਼ ਕਰਨਾ।
ਹਾਂ, ਸਾਫ਼ ਕਰਨਾ ਤੋ ਪੁੱਤ ਸਾਫ਼ ਉਹਨੂੰ ਕੀ ਹੈ, ਨੰਨੂ ਦੀ ਸਾਈਕਲ ਚਲਾਇਆ ਕਰ, ਉਹਨੂੰ ਛੋਟੀ ਸਾਈਕਲ ਹੀ, ਵੱਡੀ ਸਾਈਕਲ ਦੀ ਤਾਂ ਲੋੜ ਹੀ ਨਹੀਂ ਤੇ ਆ ਛੋਟੀ ਦੀ ਤਾਂ।
ਮੈਂ ਕਿਹਾ ਸ਼ੈਂਕ ਨੂੰ ਸਾਫ਼ ਕਰਨਾ।
ਸਿੰਕ ਨੂੰ ਸਾਫ਼ ਕਰਨਾ ਉਧਰ ਨਹੀਂ ਆਪਾਂ ਕਰਨਾ, ਉਧਰ ਅੱਜ ਆਪਾਂ ਇੱਕ ਕੰਮ ਕਰਨਾ ਬਣੀ, ਆਪਾਂ ਨਾ ਬਾਰ ਦੇ ਵਿੱਚ ਜਾ ਕੇ ਪੈਪ ਨਾਲ ਤਾਂ ਬਾਹਰ ਧੋ ਕੇ ਆਉਣਾ, ਨਾਲੇ ਸਾਰੇ ਜਿੰਨੇ ਵੀ ਦਰਖਤ ਆ ਉੱਥੇ ਪਾਣੀ ਪਾ ਕੇ ਆਉਣਾ, ਠੀਕ ਹੈ? ਇਹ ਤੇਰੀ ਡਿਊਟੀ ਹੈ।
ਠੀਕ ਹੈ ਮੰਮੀ, ਤੁਸੀਂ ਨਾ
ਕਿਵੇਂ ਪੈਪ ਵੱਡਾ ਲਾ ਕੇ ਬਾਹਰ ਚ ਵਿਛਾ ਕੇ ਤੇ ਫਿਰ ਉਹ ਤੋਂ ਪਾਣੀ ਦੂਜਾ ਉਹ ਸਾਫ਼ ਕਰਨਾ ਉਹਨੂੰ ਬਾਹਰ ਨੂੰ। ਨਾਲੇ ਨਾ ਉਹ ਥੜੀ ਜਿਹੜੀ ਆ ਉਹ ਤੱਤੀ ਬਹੁਤ ਆ ਜਦੋਂ ਬਹਿੰਦੇ ਆ ਉਹ ਤੇ ਉਹ ਤੇ ਥੋੜ੍ਹਾ ਜਿਹਾ ਪਾਣੀ ਠੰਡਾ ਪਾਵਾਂਗੇ ਤੇ ਉੱਥੇ ਬਾਹਰ ਐਨ ਸਵਾਰ ਕੇ ਸਾਫ਼ ਕਰਕੇ ਤੇ ਜਿਹੜਾ ਪਰੋਂ ਮਿੱਟੀ ਘੱਟਾ ਆਉਂਦਾ ਉਹ ਸਾਰਾ ਕਰ ਦਿਆਂਗੇ। ਪਾਣੀ ਛਿੜਕਦੀ ਪੈਪ ਲਾ ਕੇ। ਖੜ ਜਾ ਜੇ ਟੂਟੀ ਆ ਲੈਂਦੇ, ਟਾਈਮ ਬਹੁਤ ਪਿਆ ਜੇ,
ਹਜੇ ਤਾਂ ਪੁੱਤ ਪਿਆ ਟਾਈਮ।
ਹਜੇ ਬਹੁਤ ਟਾਈਮ ਪਿਆ। ਆਹ ਭੰਨ ਨਾ ਦੇਈ, ਇਹਦਾ ਕੱਚ ਨਾਲੋਂ ਵੀ ਬਹੁਤ ਨਾਜ਼ੁਕ ਹੁੰਦਾ ਇਹ। ਇੱਕ ਪਾਸੋਂ ਭੁਰ ਗਿਆ ਤਾਂ ਗਿਆ। ਕੱਚ ਦੀ ਗਲਾਸੀ ਥੋੜੀ ਤੇੜ ਆ ਜੇ ਤਾਂ ਵਾਹਵਾ ਟਾਈਮ ਥੋੜਾ ਜਿਹਾ ਕੱਢ ਜਾਂਦੀ ਉਹ, ਜੇ ਅੰਦਰ ਥਾਂ ਜਾ ਕੇ ਕਰਦੇ ਤੇ ਨਹੀਂ ਉਹ ਖਿੱਲਰ ਜਾਂਦੀ ਹੈ। ਐ ਲੈ ਆ ਹੌਲੀ ਹੌਲੀ ਲੈ ਜਾ, ਹੌਲੀ ਹੌਲੀ। ਇੱਕ ਆਪਾਂ ਅੱਜ ਨਾ ਦੂਜਾ ਸਕੂਟਰੀ ਧੋਣੀ ਹੈ ਯਾਰ। ਉਹ ਵਿਚਾਰੀ ਵੇਲਾ ਕਿੰਨਾ ਸਫ਼ਰ ਕਰਾ ਕੇ ਆਉਂਦੀ ਆ, ਆਪਾਂ ਉਹਦਾ ਉਹ ਪਤਾ ਹੀ ਨਹੀਂ ਲਿਆ ਉਹਦਾ। ਮਿੱਟੀ ਘੱਟਾ ਜਿਹਾ ਬਹੁਤ ਪਿਆ ਉੱਤੇ ਯਾਰ, ਕੇਰਾ ਪਾਣੀ ਮਾਰ ਦਿੰਦੇ ਆ।
ਪਾਪਾ ਜੀ, ਪਹਿਲਾਂ ਗੇਟ 'ਚ ਪਾਣੀ ਮਾਰ ਕੇ ਫੇਰ ਚੱਲਣਾ।
ਹਾਂ, ਪਹਿਲਾਂ ਗੇਟ ਦਾ ਕੰਮ ਕਰਨਾ ਤੇ ਉਹ ਐਤਵਾਰ ਤੇ ਰੱਖ,
ਕਿਹੜਾ?
ਉਹ ਜਿਹੜਾ ਆਪਾਂ ਸਕੂਟਰੀ ਧੋਣ ਦਾ।
ਠੀਕ।
ਠੀਕ ਹੈ, ਕਈ ਵਾਰੀ ਆਪਾਂ ਨੂੰ ਜਾਣਾ ਜੁਣਾ ਪਰ ਪਰ ਹੁਣ ਗਰਮੋ ਗਰਮੀ ਜਾਣਾ ਤਾਂ ਨਹੀਂ ਕਿਤੇ ਵੀ,
ਹੂੰ।
ਗਰਮਾ ਗਰਮੀ ਬੰਦ। ਠੀਕ ਹੈ।
ਜਲੰਧਰ
ਹੈਂ
ਆ ਦੇਖੋ ਜੀ, ਇੱਕ ਜੀ ਆ ਜੀ ਚਾਕੂ ਹੈ ਜੀ, ਇਹ ਜੀ ਨਕਲੀ।
ਹੈਂ
ਜਲੰਧਰ ਨਾ ਜਾ ਕੇ ਆਈਏ।
ਲਾ ਆ ਦੇਖ ਲਾ ਮਨੀ, ਤੇਰੀ ਮੰਮੀ ਇਹਦੀ ਸਕੂਟਰੀ ਤੇ ਜਲੰਧਰ ਚਲੇ ਗਏ।
ਇੰਨੀ ਵਾਰ ਕਿਵੇਂ ਜਾਂਦੀ?
ਹੈਂ,
ਇੰਨੀ ਵਾਰ ਕਿਵੇਂ ਜਾਂਦੀ? ਆ ਆ ਦੇਖ, ਆ ਦੇਖੋ ਜੀ, ਆ ਜੀ ਚਾਕੂ ਹੈ ਜੀ।
ਇੰਨੀ ਵਾਟ ਕੇ ਮੈਨੂੰ ਤਾਂ ਕੋਈ ਡਿੱਕਾ ਨਹੀਂ, ਮੈਨੂੰ ਨਹੀਂ ਟੈਨਸ਼ਨ ਚਲਾਉਣ ਚਲਾਉਣ ਦੀ। ਤੁਸੀਂ ਕਹਿਣਾ ਥੋੜੀ ਜਿਹੀ ਵਾਟ ਰੋਕ ਲਾ।
ਆ ਦੇਖੋ ਨਹੀਂ।
ਹੁਣ ਤੇਰੇ ਨਾਨਕੀ ਗਏ ਸੀ, ਇੱਥੋਂ ਜਾ ਇੱਥੇ ਤਾਂ ਸਾਰਾ ਕੁਛ ਰੋਟੀ ਪਾਣੀ ਖਾ ਕੇ, ਪਾਣੀ ਧਾਣੀ ਐਨ ਰੱਜ ਪੁੱਜ ਕੇ ਸੇਬ ਲੰਘੇ ਨਹੀਂ, ਰੁਕ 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 ਪਾਣੀ ਪੀਣਾ ਲੈ। ਉਦੋਂ ਤਾਂ ਉਦੋਂ ਤਾਂ ਹਵਾ ਬਹੁਤ ਵਗਦੀ ਸੀ। ਹਵਾ ਵਗਦੀ ਸੀ ਕਿ ਨਹੀਂ ਵਗਦੀ ਸੀਗੀ?
ਬਾਹਲੀ ਗਰਮੀ ਸੀਗੀ।
ਵਾਲਾ ਸੀ, ਵਗਦੀ ਸੀ ਹਵਾ ਵੀ ਜਦੋਂ ਦੁੱਗੇ ਨੇ ਪਾਣੀ। ਮੇਰੇ ਹਿਸਾਬ ਨਾਲ ਤਾਂ ਜਿਸ ਹਿਸਾਬ ਨਾਲ ਤੂੰ ਜਲੰਧਰ ਕਹਿੰਦੀ, ਉਸ ਹਿਸਾਬ ਨਾਲ ਤਾਂ ਡਰਮ ਪਾਣੀ ਦਾ ਚਾਹੀਦਾ ਮਗਰ। ਜੇ ਜਲੰਧਰ ਜਾਣਾ ਹੋਵੇ ਸਕੂਟਰੀ ਤੇ, ਤੇ ਜਿਸ ਹਿਸਾਬ ਤੁਸੀਂ ਰੋਕ ਰੋਕ ਕੇ ਪਾਣੀ ਪੀਣਾ ਤਾਂ ਡਰਮ ਚਾਹੀਦਾ ਮਗਰ। ਕਿਉਂ ਮਨੀ? ਉਸ ਹਿਸਾਬ ਨਾਲ ਤਾਂ ਡਰਮ ਚਾਹੀਦਾ ਪੁੱਤ। ਜਾ ਬੜਾ ਜਾਣ ਨੂੰ ਤਾਂ ਨਹੀਂ ਐਡੀ ਕੋਈ ਖਾਸ ਗੱਲ। ਤੁਸੀਂ ਆਪ ਦਾ ਸੋਚੋ ਵੀ ਅਸੀਂ ਕਿੰਨੇ ਥਾਈਂ ਰੁਕਣਾ। ਜੇ ਤਾਂ ਮੰਨ ਲਓ ਵੀ ਉਹ ਤਿੰਨ ਘੰਟਿਆਂ ਦਾ ਰਸਤਾ ਤੇ ਛੇ ਤਿੰਨ ਆਪਾਂ ਨੂੰ ਜਾਣ ਦੇ ਲੱਗਣਗੇ, ਤਿੰਨ ਆਉਣ ਦੇ, ਤਿੰਨ ਘੰਟੇ ਵੇਟ ਕਰ ਲਓਗੇ ਤਾਂ ਵੇਖ ਲਓ, ਤੇ ਨਹੀਂ ਮੈਨੂੰ ਕੋਈ ਡੱਕਾ ਨਹੀਂ। ਮੈਂ ਤਾਂ ਸਿਰਫ ਵੱਧ ਤੋਂ ਵੱਧ ਸੌ।
ਹਾਂ।
ਸਾਰੇ।
ਸੌ ਕਿਲੋਮੀਟਰ।
ਤੇ ਪੰਜਾਹ ਸੱਠ ਦੀ ਤਾਂ ਆਪਾਂ ਕੱਢ ਹੀ ਦਿੰਨੇ ਆ।
ਹੈਂ।
ਪੰਜਾਹ ਸੱਠ ਦੀ ਤਾਂ ਕੱਢ ਹੀ ਦਿੰਨੇ ਆ। ਯਾਰ ਉਹ ਰੋਡ ਵਗਦਾ ਉਹਦਾ ਬਈ ਉਹ। ਹਾਂ, ਰੋਡ ਵਗਦਾ ਬਹੁਤਾ।
ਗਏ ਪਹਿਲਾਂ।
ਮੈਂ ਤਾਂ ਗੱਡੀ ਗੁੱਡੀ ਤੇ ਗਿਆ ਮੈਂ, ਉਹ ਸਕੂਟਰੀ ਸਕਾਟਰੀ ਤੇ ਤਾਂ ਆਪਾਂ ਗਏ ਨਹੀਂ, ਐਵੇਂ ਕਹਿ ਦਈਏ। ਪਰ ਇੰਨਾ ਉੱਥੇ ਰੋਡ ਬਹੁਤ ਚੌੜਾ, ਉਹਦਾ ਇੱਕ ਸਾਈਡ ਤੇ ਤੁਰਿਆ। ਖਿੱਚ ਕੇ ਫਿਰ ਵੇਖੀ ਜਾਊ, ਲਈਏ ਰੱਬ ਦਾ ਨਾਂ। ਨਾ ਬਈ, ਮਰ ਜਾਵਾਂਗੇ ਜਾਂਦੇ ਆਪਾਂ ਉੱਥੇ ਤੱਕ। ਉਹ ਜਾਵੇ ਘੱਟੋ ਘੱਟ। ਆ ਮਨੀ, ਤੂੰ ਪੈਣਾ ਪੈਰ ਪਤਾ ਜੇ ਬਹੁਤ ਟਾਈਮ ਪਿਆ। ਤੂੰ ਤਾਂ ਯਾਰ ਪਹਿਲੇ ਹੀ ਕੰਮ ਚਲਾ ਲਿਆ। ਉਰੇ ਆ ਮੇਰਾ ਪੁੱਤ, ਜੇ ਰੁਕ ਜਾ ਦੋ ਮਿੰਟ। ਜੇ ਮੰਨ ਲਾ ਵੀ ਆਪਾਂ ਪੰਦਰਾਂ ਅਗਸਤ ਨੂੰ ਚੱਲਾਂਗੇ। ਕਿਉਂ ਆ ਜੇਠ, ਹਾੜ, ਸਾਉਣ, ਭਾਦੋ ਤੇ ਅੱਸੂ, ਚਾਰ ਮਹੀਨੇ ਹੀ ਹੈ। ਆਹੋ, ਕੋਈ ਨਹੀਂ ਤਾਂ ਚਾਰ ਮਹੀਨੇ। ਤੁਸੀਂ ਆ ਸੋਚੋ ਡਰਾਈਵਰ ਬਾਰੇ, ਡਰਾਈਵਰ ਨੇ ਤਾਂ ਇਕੱਲੀ ਗੱਡੀ ਚਲਾਉਣੀ ਹੈ, ਉਹਦਾ ਤੇਲ ਪਾਣੀ ਕਰਨਾ, ਠੀਕ ਹੈ ਕਿ ਨਹੀਂ, ਵੀ ਕਿੱਥੋਂ ਤੱਕ ਉਹਨੇ ਸਫ਼ਰ ਕਰਨਾ ਹੈ, ਆਪਾਂ ਨੂੰ ਨੰਨੂ ਨੇ ਤਾਂ ਥੋੜੀ ਜਿਹੀ ਵਾਰ, ਮੰਮੀ ਮੁੜ ਚੱਲ ਗਏ, ਮੰਮੀ ਉਹ ਢਾਲ ਬਹੁਤ ਉੱਚੀ ਆ, ਇਹ ਡੱਗ ਪਾਂਗੇ ਮੰਮੀ, ਮੈਂ ਕਿਵੇਂ ਗੱਡੀਆਂ ਆਉਂਦੀਆਂ, ਮੁੜ ਚੱਲ ਗਏ। ਵਾੜ ਤਾਂ ਕੁਛ ਵੀ ਨਹੀਂ। ਇੱਧਰ ਦੀ ਥਕਾਵਟ ਨਹੀਂ ਆਉਂਦੀ ਤੇ ਦੂਜੇ ਉੱਤੋਂ ਦੀ ਰੋਡ ਤੇ ਜਾਈਏ ਉਧਰ ਨੂੰ ਤਾਂ ਥਕਾਵਟ ਆਉਂਦੀ ਹੈ ਨਾ। ਉਹ ਤਾਂ ਜਮੇ ਬੋਲਣੋਂ ਹਟ ਗਈ, ਉਹ ਤਾਂ ਜਮੇ ਬੋਲਣੋਂ ਹਟ ਗਈ, ਮੈਂ ਚੰਗਾਈ ਕਰਾਈ ਜਾਂਦੀ ਹੁਣ ਹੋ ਗਈ
ਹੈਂ। ਹਮ, ਨਹੀਂ ਜਾ ਨਹੀਂ ਸਕਦੇ। ਔਖਾ।
ਹੈਂ ਉੱਚੀ।
ਔਖਾ ਨਹੀਂ ਜਾ ਸਕਦੇ, ਔਖਾ ਹਨਾ। ਵਾਟ ਵਾਲੀ।
ਤੁਸੀਂ ਤਾਂ ਬਾਘੇ ਪੁਰਾਣੇ ਚੌਦਾਂ ਕਿਲੋਮੀਟਰ ਬਾਟ ਹੈ ਤੇ ਤੇ- ਤੇ- ਤਾਂ ਬੱਸਾਂ ਨੂੰ ਆਪਾਂ ਰੋਕਦੇ ਤਾਂ ਸਾਰੇ ਆਉਂਦੇ ਹੀ ਆ ਤਕਰੀਬਨ।
ਹਾਂ।
ਰੁਕ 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 ਪਾਣੀ ਪੀ ਕੇ ਦੂਜਾ ਦਾ ਰੁਕ ਰੁਕ ਰੁਕ, ਮੈਨੂੰ ਲੋਟ ਹੋ ਲੈਂਦੇ।
ਹਮ।
ਨਹੀਂ ਯਾਰ, ਵਾਟ ਪਾਲੀ ਬਸ ਨਹੀਂ ਗੱਲ ਕਰ। ਚੱਲ ਜ਼ਰੂਰ ਵੜਾਂਗੇ, ਜਾਵਾਂਗੇ ਜ਼ਰੂਰ ਆਪਾਂ, ਜਦੋਂ ਉਹਨਾਂ ਨੂੰ ਕਹਿ ਹੀ ਦਿੱਤਾ ਕਿ ਨਹੀਂ
ਹਮ।
ਜਾਵਾਂਗੇ। ਮਾਨਵੀ, ਤੇਰੀ ਇੱਕ ਲਾਈਟ ਜਗਦੀ ਅੰਦਰਲੀ, ਇੱਕ ਪੱਖਾ ਚੱਲੀ ਜਾਂਦਾ ਉਵੇਂ ਹੀ। ਹਜੇ ਨਾ ਘੱਟੋ ਘੱਟ ਬਾਹਲਾ ਨਹੀਂ ਤਾਂ ਅੱਧਾ ਪੌਣਾ ਘੰਟਾ ਤਾਂ ਮੈਂ ਨਾ ਰੁਕ ਜਾ।
ਬਹੁਤ ਟਾਈਮ ਪਿਆ ਪੁੱਤਰ।
ਮੁੜ ਕੇ ਸਾਰੇ ਵਿਹੜੇ 'ਚ ਪਾਣੀ, ਉਹਦੇ ਨਾਲ ਪ- ਪੈਪ ਨਾਲ ਸਾਰੇ ਪਾਣੀ ਛਿੜਕਦੀ ਫੁੱਲ, ਕੱਲਾ ਗੇਟ ਧੋ ਕੇ ਆ ਕੇ ਦਵਾ ਦਵ।
ਮੁੰਡਾ ਤਾਂ ਕੰਮ ਬਾਹਲਾ ਕਰਦਾ, ਕੰਮ ਤਾਂ ਫੱਟੇ ਚੱਕ ਦਿੰਦਾ ਇਹ, ਕਹੀਏ ਸਹੀ। ਆ ਬਾਬੂ ਨੂੰ ਵੀ ਖਾਈਏ ਆਪਾਂ। ਬਾਬੂ ਜੀ ਜੀ ਆ ਚੌਥੀ ਨੀਂਦ ਆ ਗਈ। ਅੱਗੇ ਤਾਂ ਤੂੰ ਸੌਂਦਾ ਨਹੀਂ ਹੁੰਦਾ, ਅੱਗੇ ਤਾਂ ਇਸ ਮੌਕੇ ਜ਼ਿੰਦਗੀ। ਆ ਦੱਸੋ ਕਿੱਥੋਂ ਕਿਹੜੀ ਪਟੇ ਉਹ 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 ਥੋੜੀ ਜਿਹੀ ਆ। ਨਹੀਂ ਨਹੀਂ, ਉਹ ਕੁਛ ਨਹੀਂ ਹੁੰਦਾ, ਉਹ ਪੈਪ ਚੜਾ ਦਿਆਂਗੇ ਆਪਾਂ, ਉਹਦਾ ਕੋਈ ਚੱਕਰ ਨਹੀਂ। ਆ ਗਿਆ ਤਲਕ ਗਿਆ ਉਹ ਰੱਖ ਪਾਣੀ ਜੇ ਤਲਕ ਗਿਆ ਹੋਰ ਦੇ। ਹਾਂ,
ਗਲਾ ਬੜਾ ਵੱਡਾ ਸੀਗਾ। ਤਾਂ ਕਰਕੇ ਇਹਦਾ ਹੀ ਆ ਨੰਨੂ
ਕਿਹਦਾ ਇਹ? ਹਾਂ,
ਜਿਹੜਾ ਸੀ।
ਆਉਣਾ ਉਹਦਾ ਕੰਮ ਹੈ ਐਂ ਜੀ ਬਹਿ ਕੇ ਨਹੀਂ ਕਰਦੇ। ਆ ਜੀ ਬਣ ਗਈ ਨੰਨੋ ਦੀ ਫਰਾਕ।
ਹੂੰ।
ਆ ਆਪਣੇ ਨੰਨੋ ਫਰਾਕ ਬਣ ਗਈ ਪਾ ਚੱਲ ਗਏ ਫੇਰ ਆਪਾਂ ਛੁੱਟੀਆਂ।
ਇਹ ਗਲਾ ਹਾਂ।
ਅਰੇ ਨਹੀਂ ਇਹ ਹੈ ਹੁਣ ਪਾ ਮਰ ਜੂਗੀ ਇਹ।
ਹੁਣ ਤਾਂ ਨਹੀਂ।
ਇਹਨੇ ਤੇ ਪਾਣੀ ਪਹਿਲਾਂ ਕੰਮ ਕਰਦਾ।
ਹੂੰ।
ਟੋਪੀ ਬਣਾਈਏ ਕੋਈ ਯਾਰ ਜਿਹੜੀ ਉਹਦੇ ਵਿੱਚ ਠੰਡ ਹੀ ਰਵੇ, ਪਾ ਕੇ ਗੁੱਦ ਜੀ ਪਾ ਕੇ ਪਰ ਨੂੰ ਪੂਰਾ ਬਣਾਵੇ ਤੇ ਵਿੱਚ ਉਹ ਜਿਵੇਂ ਗੁੱਦ ਤੇ ਗੁੱਦ ਚ ਪਾਣੀ ਪਾ ਲੈ ਨਾ, ਠੰਡਾ ਹੀ ਰਹੂਗਾ।
ਹੂੰ।
ਜਿੱਧਰ ਨੂੰ ਆ ਜਾਵਾਂਗੇ ਹਵਾ ਉਹਦੇ ਵਿੱਚ ਦੀ ਕ੍ਰਾਸਿੰਗ ਹੋਏ, ਮਗਰ ਲਿਆ ਨੂੰ ਵੀ ਠੰਡੀ ਹਵਾ ਜਾ ਸਕਦੀ ਹੈ।
ਦੂਜੇ ਦੀ ਉਹਦੀ ਬਣਾ ਲਾ ਸੰਨ ਦੀ।
ਹੂੰ?
ਹਾਂ, ਡੱਕਿਆ।
ਨਹੀਂ ਨਹੀਂ, ਆਏ ਆਏ ਲੇੜ ਆਏ ਮੋੜ ਕੇ ਆਏ ਮੋਟੀ ਲੇੜ ਤੇ ਥੱਲੇ ਉਹ ਦੂਜਾ ਪਾ ਦੇਵੇ ਗੁੱਦ ਜੀ ਪਾ ਕੇ ਆ ਚਾਰ ਪੰਜ ਉੱਤੇ ਪਾਣੀ ਦਾ ਲੀਟਰ ਪਾ ਲੇ, ਜੋ ਸਕੂਟਰੀ ਤੇ ਬਹਿਣਾ ਮੌਜ ਨਾਲ ਚੱਕ ਦੇਵੇ, ਜਿਵੇਂ ਜਿਵੇਂ ਹਵਾ ਵੱਜੂ ਸਿਰ ਨੂੰ ਉਵੇਂ ਆਰਾਮ ਦਾ।
ਸੰਜ ਪਾ ਕੇ ਠੰਡੀ ਸਪੰਜ। ਮਨਵੀਰ ਆਵਾਜ਼ਾਂ ਦੇਈ ਜਾਂਦੀ।
ਹਾਂ, ਉਹ ਨਹੀਂ, ਆ ਜਾ, ਤੂੰ ਤਾਂ ਧੁੱਪੇ ਬਹੁਤ ਫਿਰਦਾ, ਆ ਜਾ ਇੱਥੇ ਤਾਂ ਬਹੁਤ ਸੇਕ ਮਾਰਦਾ। ਓ ਹੋ ਹੋ ਹੋ। ਉਹ ਮੈਂ ਤਾਂ ਦੋ ਕੁ ਮਿੰਟ ਹੀ ਗਿਆ ਸੀ ਮਨੀ, ਮੇਰੇ ਤਾਂ ਪੈਰ ਮੱਚਣ ਲੱਗ ਗਏ, ਮੈਂ ਤਾਂ ਤਾਂ ਮੁੜਿਆ। ਆ ਜਾ ਪੁੱਤ, ਅਜੇ ਤਾਂ ਰੁਕ ਜਾ। ਉਹ ਉਹਨੂੰ ਟੂਟੀ ਨੂੰ ਛੱਡ ਦੇ ਉਧਰੋਂ।
ਇਹ ਤਾਂ ਆਉਣ ਚ ਵੀ ਬਥੇਰਾ ਟਾਈਮ ਪਿਆ।
ਕੀ ਟਾਈਮ ਹੋਇਆ?
ਕਿੰਨੇ ਵਜੇ ਆਉਂਦੀ ਹੈ?
ਟਾਈਮ ਕੋਈ ਪਤਾ ਨਹੀਂ ਗਾ, ਜਾਣੀ ਕਿ ਸਹੀ ਤਾਂ ਟਾਈਮ ਸਾਢੇ ਚਾਰ, ਚਾਰ, ਚਾਰ ਵਜੇ ਦਾ, ਚਾਰ ਤੋਂ ਸਾਢੇ ਚਾਰ ਹੈ।
ਸਾਢੇ ਤਿੰਨ ਹੋਏ ਆ ਹਜੇ। ਹਜੇ ਤਾਂ ਸਾਢੇ ਤਿੰਨ ਹੋਏ ਆ।
ਓਏ ਆ ਜਾ, ਅਜੇ ਤਾਂ ਪੁੱਤ ਬਹੁਤ ਟਾਈਮ ਪਿਆ। ਮਨਵੀਰ ਉਹਦਾ ਹੋਰ ਹੀ ਧੁੱਪੇ ਪੰਗੇ ਲਈ ਜਾਂਦੇ ਨਾ। ਕਾਹਦੇ ਤੇ ਪਾਣੀ ਤੂੰ ਤਾਂ ਉਹਦੇ ਚੋਂ ਵੀ ਪਾਣੀ ਫਿਰ ਉਧਰੋਂ ਫਿਰ ਬਾਹਲਾ ਟਾਈਮ ਲੱਗੂਗਾ ਆਪਾਂ ਨੂੰ। ਤੂੰ ਤਾਂ ਟੂਟੀ ਨੂੰ ਲਾ ਕੇ ਬਹਿ ਗਿਆ। ਜਾ ਯਾਰ, ਕਮਾਲ ਆ ਤੇਰੀ ਮਨੀ।
ਕਿੰਨਾ ਸੇਕ ਨਿਕਲਦਾ ਯਾਰ, ਹਨਾ ਧਰਤੀ ਚੋਂ।
ਹੂੰ।
ਆਏ ਆਏ ਕੋ ਕਿਹਾ ਆਏ, ਇੰਨੇ ਇੰਨੇ ਦਾਇਰੇ 'ਚ ਹੀ ਰਹਿ। ਉਧਰ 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 ਤੁਰਿਆ ਜਾ, ਨਾਲੇ ਪੂਤਨੇ ਤੇ ਫੇਰ ਪਾ ਦੇ। ਆਏ ਪੂਤਨੇ ਆਏ ਨੂੰ ਮੁੜਿਆ, ਆਏ ਨੂੰ ਮੁੜਿਆ ਬਾ ਇੱਥੋਂ ਪਰੇ ਨੂੰ ਸੜਕ ਤੇ ਸਵਾਰ ਕੇ ਸੜਕ ਤੇ ਸੜਕ ਤੇ। ਸਾਰੇ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਨਵੇਂ ਜੁੜੇ ਭੈਣ ਭਰਾਵਾਂ ਦਾ ਵੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਯੂਟਿਊਬ ਫੈਮਿਲੀ ਦਾ, ਫੈਮਿਲੀ ਵੱਧਦੀ ਜਾਂਦੀ ਹੈ ਜੀ ਆਪਣੀ। ਪਰਮਾਤਮਾ ਤੰਦਰੁਸਤੀ ਰੱਖੇ, ਹਰੇਕ ਦੇ ਮਿਹਰ ਭਰਿਆ ਹੱਥ ਰੱਖੇ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। Zindagi zindabad ਹੈ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਜੀ। ਤੁਹਾਡਾ ਤਹਿ ਦਿਲੋਂ ਧੰਨਵਾਦ। ਮੇਰੇ ਨਗਰ ਖੇੜੇ ਦਾ ਤਹਿ ਦਿਲੋਂ ਧੰਨਵਾਦ। ਸਾਰੇ ਭੈਣਾਂ ਭਰਾਵਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ, ਬੱਚੀਆਂ ਦਾ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਤੁਹਾਨੂੰ ਫਿਰ ਮਿਲਾਂਗੇ ਜੀ। ਬਣੇ ਰਹੋ ਇਸੇ Zindagi zindabad ਚੈਨਲ ਨਾਲ ਜੀ। ਤਦ ਤੱਕ ਜੀ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ।